ਪੰਜਾਬ ਕੈਮਿਸਟ ਐਸੋਸੀਏਸ਼ਨ ਦੀ ਮੀਟਿੰਗ ਦੌਰਾਨ ਪ੍ਰਧਾਨ ਸੁਰਿੰਦਰ ਦੁੱਗਲ ਅਤੇ ਵਿਧਾਇਕਾ ਜੀਵਨਜੋਤ ਕੌਰ ਨੇ ਪੰਜਾਬ ਤੋਂ ਆਏ ਜ਼ਿਲ੍ਹਾ ਪ੍ਰਧਾਨ ਅਤੇ ਕੈਮਿਸਟ ਦੀਆਂ ਸਮੱਸਿਆਵਾਂ ਸੁਣੀਆਂ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਹਰ ਸਮੱਸਿਆ ਦਾ ਹੱਲ ਜਲਦ ਕੀਤਾ ਜਾਵੇਗਾ। ਇਸ ਮੌਕੇ ਤੇ ਸਾਰੇ ਕੈਮਿਸਟ ਨੇ ਆਪਣੀਆਂ-ਆਪਣੀਆਂ ਸਮੱਸਿਆਵਾਂ ਬਾਰੇ ਵਿਚਾਰ ਪ੍ਰਗਟ ਕੀਤੇ। ਮੀਟਿੰਗ ਵਿੱਚ ਜਨਰਲ ਸਕੱਤਰ ਜੀ ਐਸ ਚਾਵਲਾ ਵੀ ਮੌਜੂਦ ਸਨ।
ਸਾਨੂੰ ਚੰਗਾ ਲੱਗਦਾ ਹੈ ਜਦੋਂ ਸਾਡੇ ਕੋਲ ਤੁਸੀਂ ਆਪਣੀਆਂ ਪ੍ਰੋਬਲਮਸ ਲੈ ਕੇ ਆਉਂਦੇ ਹੋ, ਕਿਉਂਕਿ ਇਹ ਵਾਅਦਾ ਅਸੀਂ ਕੀਤਾ ਸੀਗਾ ਕਿ ਤੁਸੀਂ ਸਾਨੂੰ ਜਿਤਾਓ ਇੱਕ ਵਾਰ, ਤੁਹਾਡੀਆਂ ਸਾਰੀਆਂ ਪ੍ਰੋਬਲਮਸ, ਤੁਹਾਡੀਆਂ ਮੁਸ਼ਕਲਾਂ, ਤੁਹਾਡੀਆਂ ਮੁਸੀਬਤਾਂ ਸਾਡੀਆਂ ਨੇ। Having said that, there is always a way to convey things, ਇਹ ਵੀ ਮੈਂ ਮੰਨਦੀ ਹਾਂ।
ਅਸੀਂ ਕਈ ਤਰ੍ਹਾਂ ਦੇ ਮਸਲੇ ਜਿਹੜੇ ਨੇ ਡਿਸਕਸ ਕੀਤੇ ਨੇ। ਸਾਰੇ ਦੇ ਸਾਰੇ ਜ਼ਿਲ੍ਹਿਆਂ ਦੇ ਪੰਜਾਬ ਦੇ ਵਿੱਚੋਂ ਅੱਜ ਪ੍ਰਧਾਨ ਤੇ ਸੈਕਟਰੀ ਇੱਥੇ ਆਏ ਨੇ। ਅਸੀਂ ਪਹਿਲੇ ਤਾਂ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਕਿ ਜਿਹੜਾ ਉਹਨਾਂ ਨੇ ਇੱਕ ਪਰਸੈਂਟ ਕੋਈ ਵੀ ਅਸੀਂ ਲੋਨ ਲੈਣਾ ਜਾਂ ਕੁਛ ਹੈ, ਇੱਕ ਪਰਸੈਂਟ ਤੋਂ ਪੁਆਇੰਟ ਟੂ ਫਾਈਵ ਉੱਤੇ ਕੀਤਾ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਯੁੱਧ ਨਸ਼ਿਆਂ ਦੇ ਵਿਰੁੱਧ ਬੜੀ ਵੱਡੀ ਕਾਰਵਾਈਆਂ ਉਹ ਕਰ ਰਹੇ ਨੇ, ਉਹਦਾ ਵੀ ਉਹਨਾਂ ਨੂੰ ਧੰਨਵਾਦ। ਪਰ ਜਿਹੜੀ ਸਾਡੀ ਪੰਜਾਬ ਕੈਮਿਸਟ ਐਸੋਸੀਏਸ਼ਨ ਦੀ ਮੁੱਖ ਮੰਗ ਹੈ ਕਿ ਜਿਹੜਾ ਨੋਟੀਫਿਕੇਸ਼ਨ ਨਵੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਸੀ, ਉਹ 'ਚ ਬਦਲਾਵ ਕੀਤਾ ਜਾਵੇ। ਇੱਕ ਆਮ ਕੈਮਿਸਟ ਤੇ ਕੋਆਪਰੇਟਿਵ ਦੇ ਵਿੱਚ ਜਿਹੜਾ ਡਿਫਰੈਂਸ ਕੀਤਾ ਗਿਆ, ਉਹਨੂੰ ਪੂਰਾ ਖਤਮ ਕੀਤਾ ਜਾਵੇ। ਸਾਡੀ ਸਾਡੇ ਸਵਾਸਥ ਮੰਤਰੀ ਦੇ ਅੱਗੇ ਇਹੀ ਬੇਨਤੀ ਹੈ। ਆਨਲਾਈਨ ਫਾਰਮੇਸੀ ਨੂੰ ਪੂਰੀ ਤਰ੍ਹਾਂ ਚੈੱਕ ਕੀਤਾ ਜਾਵੇ, ਕਿਉਂਕਿ ਮਦਰਾਸ ਹਾਈ ਕੋਰਟ ਤੇ ਦਿੱਲੀ ਹਾਈ ਕੋਰਟ ਨੇ ਆਲਰੇਡੀ ਆਨਲਾਈਨ ਨੂੰ ਬੈਨ ਕੀਤੀ ਹੈ। ਆਨਲਾਈਨ ਦੇ ਉੱਤੇ ਅੱਜ ਨਸ਼ਿਆਂ ਦੀਆਂ ਕਈ ਦਵਾਈਆਂ ਵੀ ਜਿਹੜੀਆਂ ਅਵੇਲੇਬਲ ਹੈ, ਤੇ ਪੰਜਾਬ ਸਰਕਾਰ ਨੂੰ ਅਸੀਂ ਕਰਦੇ ਹਾਂ ਕਿ ਉਹ ਡਰੱਗ ਡਿਪਾਰਟਮੈਂਟ ਨੂੰ ਹਦਾਇਤ ਦੇਣ, ਜਿਹੜਾ ਕਿ ਸਾਡੇ ਡਰੱਗ ਕੰਟਰੋਲਰ ਆਫ ਇੰਡੀਆ ਨੇ ਸਰਕੂਲਰ ਇਸ਼ੂ ਕੀਤਾ ਕਿ ਇਹਨਾਂ ਆਨਲਾਈਨ ਨੂੰ ਚੈੱਕ ਕੀਤਾ ਜਾਵੇ। ਪ੍ਰਧਾਨ ਮੰਤਰੀ ਜਨ ਔਸ਼ਧੀ ਸ਼ਾਪ ਦੇ ਉੱਪਰ ਸਿਰਫ ਉਹੀ ਦਵਾਈਆਂ ਵੇਚੀਆਂ ਜਾ ਸਕਦੀਆਂ ਜਿਹੜੀਆਂ ਕਿ ਪ੍ਰਧਾਨ ਮੰਤਰੀ ਜਨ ਔਸ਼ਧੀ ਦੇ ਵਿੱਚ ਆਉਂਦੀਆਂ, ਤੇ ਉਹ ਬਾਕੀ ਦਵਾਈਆਂ ਜਿਹੜੀਆਂ ਵੇਚਦੇ ਨੇ ਉਹਨਾਂ ਨੂੰ ਰੈਗੂਲਰ ਚੈੱਕ ਕੀਤਾ ਜਾਵੇ ਤਾਂ ਕਿ ਉਹਨਾਂ ਨੂੰ ਨੱਥ ਪਾਈ ਜਾ ਸਕੇ।